ਦੱਸਿਆ ਵੀ ਚੰਗਿਆਈ ਆਪਾਂ ਲੋਕਾਂ ਦੀ ਫ੍ਰੀ ਚ ਦੱਸ ਦਿੰਨੇ ਆ, ਤੇ ਮਾੜਾ ਜੇ ਕੋਈ ਹੈ ਕਰਦਾ ਤੇ ਉਹ ਕਵੇ ਮੇਰੀ ਮਸ਼ਹੂਰੀ ਕਰ ਦਿਓ, ਪੈਸੇ ਲੈ ਕੇ ਵੀ ਨਹੀਂ ਕਰਦੇ। ਇਹ ਚ ਜਿਹੜੀਆਂ ਤੁਹਾਨੂੰ ਮੈਂ ਕਮੀਆਂ ਦੱਸੀਆਂ ਸੀਗੀਆਂ, ਆ ਦੇਖਿਓ ਇਹਦਾ ਜਿਹੜਾ ਆ ਦੇਖ ਲਓ ਖੁੱਲਾ ਪਿਆ ਨਾ।
ਹਾਂ ਆ ਉਹ ਹਾਂ, ਨਹੀਂ ਇਹ ਤਾਂ ਹੈਗਾ ਜਿਹੜਾ ਕੋਈ ਹੈਗਾ ਉਹ ਤਾਂ
ਹਾਂ, ਜਿਹੜੀ ਚੀਜ਼ ਤੁਹਾਨੂੰ ਆ ਸੀਟ 2 ਲੱਖ ਵਾਲੀ ਸਕੂਟਰੀ ਦੀ ਲੱਗਦੀ
ਦੇ ਦੇ ਜਾਂਦਾ।
ਆ, ਉਹ ਜਿਹੜੀ ਗੱਲ ਕਹੀ ਆ ਉਹ ਤੇ ਅੱਜ ਵੀ ਅੱਜ ਉਹ ਬੰਦਿਆਂ ਆਪਾਂ ਪਾਈ ਆ ਲੱਗਣੀ ਨਹੀਂ ਜਿੰਨਾ ਟਾਈਮ ਇਹਦਾ ਲੌਕ ਨਹੀਂ ਖੋਲਦੇ।
ਆਹ ਕਿਹੜਾ ਮਾਡਲ ਆ? 3630 New Holland.
ਇਹ 2007 ਮਾਡਲ ਆ ਬਾਈ, ਚਾਰੇ ਟਾਇਰ ਨਾਲ ਦੇ। ਇਹ ਆਪਾਂ ਮੈਨੂੰ ਜਦੋਂ ਕੋਈ ਚੀਜ਼ ਚੰਗੀ ਸੋਹਣੀ ਮਿਲ ਜੇ ਉਦੋਂ ਫਿਰ ਮੇਰਾ ਮਨ ਬੇਈਮਾਨ ਹੋ ਜਾਂਦਾ।
ਠੀਕ ਹੈ।
ਇਹ ਦੇਖਿਓ,
ਕਿੱਥੋਂ ਕਿੱਥੋਂ ਲਿਆਂਦਾ ਇਹ? ਕਿਹੜਾ ਨੰਬਰ?
ਇਹ ਅੰਮ੍ਰਿਤਸਰ ਦਾ ਨੰਬਰ ਆ ਬਾਈ ਉਹਦਾ।
ਅੱਛਾ, ਅੰਮ੍ਰਿਤਸਰ ਦਾ। ਯਾਰ ਬਹੁਤ ਬੰਦਿਆਂ ਨੇ ਸਾਂਭਿਆ ਯਾਰ, ਵੇਖੀ ਅੰਦਰੋਂ ਵੀ ਲੈ, ਕਿਆ ਬਾਤਾਂ ਯਾਰ, ਸਹੀ ਗੱਲ ਹੈ। ਸੇਲ ਕਰਨਾ?
ਹਾਂ ਬਾਈ,
ਠੀਕ ਹੈ।
ਇਹਦੇ ਮਾਰ ਕੇ ਟਾਇਰਾਂ ਤੇ ਜਿਹਨੇ ਵੇਖ ਬਹਿਣਾ ਜਹਾਜ਼ ਆ ਜੀ।
ਚਲਾ ਚਲੂ ਕੇ ਦੇਖ ਲਿਆ? ਅੱਛਾ, ਠੀਕ ਹੈ।
ਹਾਂ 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 ਹਾਂ, ਤੁਸੀਂ ਨਾ ਕੋਈ ਜਿਹਨੇ ਵੀ ਲੈਣਾ ਵੀ ਆ ਉਹ ਉਹਨੂੰ ਕਹੇ ਵੀ ਜਿਹੜਾ ਕੋ ਤੈਨੂੰ ਤੇਰਾ ਜੀ ਕਰਦਾ ਉਹ ਪਾ ਕੇ ਇੱਥੇ 2 ਦਿਨ 3 ਦਿਨ 10 ਦਿਨ, ਜੇ ਕੋਈ ਬੰਦਾ ਯਕੀਨ ਵਾਲਾ ਵੀ ਆਪਣੇ ਕੋਲ ਤਾਂ ਇਹੋ ਜਿਹੇ ਕੰਮ ਆ, ਉਹ ਟਰੈਕਟਰ ਆਪਣਾ ਵੀਡੀਓ ਕਰਕੇ ਵਿਕਿਆ ਨਾ, ਉਹ ਬੰਦਾ ਦੁਬਈ ਚ ਵਿਚਾਰਾ ਮੇਰੇ ਹਿਸਾਬ ਨਾਲ ਖਣੀ ਤੁਸੀਂ ਦੱਸਿਆ, ਮੈਂ ਤਾਂ ਉਹਨੂੰ ਪੁੱਛਿਆ ਵੀ ਨਹੀਂ, ਇਹ ਮੈਨੂੰ ਐ ਨਹੀਂ ਪਤਾ ਵੀ ਉਹਦਾ ਪਿੰਡ ਕਿਹੜਾ ਤੇ ਉਹ ਕਿੱਥੋਂ ਦਾ, ਤੇ ਉਹ ਬੰਦੇ ਨੇ ਆਪਾਂ ਨੂੰ ਪੈਸੇ ਪਾਤੇ ਆ।
ਹਾਂ ਠੀਕ ਹੈ। ਜ਼ਿੰਮੇਵਾਰੀ ਵੱਡੀ ਬਣ ਜਾਂਦੀ ਉਹ ਜਦੋਂ ਮਤਲਬ ਕਿ ਐਂ ਪੈਸੇ ਪਾਉਂਦਾ ਬੰਦਾ।
ਬਹੁਤ ਵੱਡੀ, ਬਹੁਤ ਵੱਡੀ। ਉਹ ਨਾ ਸੰਦੀਪ ਨੇ ਉਹ ਜਿਹੜਾ ਰੂੜੀ ਲੱਦਣ ਵਾਲਾ ਹੁੰਦਾ ਉਹਦਾ ਕੁੱਪ ਜਿਹਾ ਲਾਤਾ ਤੇ ਹਲ ਲੰਘਦੇ ਨਹੀਂ ਉਧਰ, ਉਹਨੇ ਧੋਣੇ ਸੀਗੇ ਤੇ ਉਹਨੇ ਮਗਰ ਸੰਗਲ ਪਾ ਕੇ ਹਲ ਪਾ ਲਏ ਇਹਦੇ ਮਗਰ, ਤੇ ਹਲ ਝੂਲਾ ਜਿਹਾ ਮਾਰਦੇ।
ਹਾਂ
ਮੈਨੂੰ ਆਏ ਸੀ ਵੀ ਯਾਰ ਬਾਈ ਤੂੰ ਇਹ ਤਾਂ ਵਿਆਹ ਵਾਲਾ ਮੁੰਡਾ ਹੀ ਆ, ਇਹਦਾ ਬੋਚ ਬੋਚ ਕੇ ਲੈ ਕੇ ਜਾਣਾ ਪੈਣਾ, ਅਗਲੇ ਦੀ ਚੀਜ਼ ਆ ਨਾ, ਅਗਲਾ ਕਹਿੰਦਾ ਖਾਣੀ ਜਾਣ ਕੇ ਮਾਰਤਾ।
ਸਹੀ ਹੈ।
ਉਹ ਉਦੋਂ ਦਾ ਖੜਾ ਹੀ ਆ, ਉਹਨੂੰ ਬਾਈ ਨੇ ਸਪੈਸ਼ਲ ਕੱਲੀ ਵੀਡੀਓ ਬਣਾ ਕੇ ਪਾਈ ਆ, ਤੇ ਵੀਡੀਓ ਤੁਸੀਂ ਵੇਖੀ ਆ ਆਪਾਂ ਉਵੇਂ।
ਠੀਕ ਹੈ। ਉਹ ਤਾਂ ਤੁਸੀਂ ਲਾਲ ਕਰੀ ਫਿਰਦੇ ਭੱਠੀ ਇਹਦੇ 'ਚ।
ਹਾਂ ਪੂਰਾ ਐ ਨਹੀਂ ਆ ਇਹ ਜਿਹੜੀ ਜਿਹੜੀ ਚੀਜ਼ ਜਿੱਥੋਂ ਆ ਬਾਈ ਇੱਥੋਂ ਪਤਾ ਲੱਗਦਾ ਹਾਲੈਂਡ ਚੱਲੇ ਦਾ। ਆ ਦੇਖੋ, ਬਾਕੀ ਜਿਹਨੂੰ ਪਰਖ ਉਹਨੂੰ ਤਾਂ ਪਤਾ ਲੱਗ ਹੀ ਜਾਣਾ। ਆ ਦੇਖੀ ਬਾਈ ਇਧਰਲੇ ਪਾਸੇ ਘਾਸਾ ਪੈ ਜਾਂਦਾ ਇਹਦੇ ਸੰਗਲ ਹਿੱਲ ਹਿੱਲ ਕੇ।
ਕਿੱਥੇ ਕਿੱਥੇ?
ਆ ਦੇਖਿਓ ਇੱਥੇ ਘਾਸਾ ਪੈਣਾ ਹੀ ਆ ਕਿਉਂਕਿ ਲਿੰਕ ਭਾਵੇਂ ਦੀ ਖਾਲੀ ਤੁਰਿਆ ਫਿਰੇ ਟਰੈਕਟਰ।
ਹਾਂ, ਅੱਛਾ, ਇਹਦੇ ਆਏ ਵੱਜੀ ਜਾਂਦਾ ਇਹ ਕਮਲਿਆਂ ਵਾਂਗੂ।
ਇਹ ਤੁਸੀਂ ਉਹ 10 ਮਾਡਲ ਖੜਾ ਉਹਦੇ ਆਪਾਂ ਟਰੈਕਟਰ ਗਾਂਹ ਨਹੀਂ ਕਰ ਸਕਦੇ, ਇਹਦੇ ਹੋਊਗਾ ਜ਼ਿਆਦੇ, ਇਹ ਇਹਦੇ ਨਾਲੋਂ ਜ਼ਿਆਦਾ ਚੱਲਿਆ ਥੋੜਾ ਜਿਹਾ। ਆ ਦੇਖਿਓ ਬਾਈ, ਆ ਦੇ।
ਠੀਕ ਆ।
ਹਾਂ ਐ ਨਹੀਂ ਵੀ ਉਹਦੇ ਸੰਗਲ ਬਦਲਤੇ ਆ ਜਾਂ ਕੋਈ ਆ, ਉਹ ਜਿੱਥੇ ਮਰਜ਼ੀ ਕੋਈ ਚੈੱਕ ਕਰ ਲਵੇ, ਜਿੱਥੇ ਵੀ ਖੁੱਲੀ ਛੁੱਟੀ ਆ ਚਲਾ ਕੇ, ਜਿੱਥੇ ਜਿਹੜਾ ਵੀ ਕੋਈ ਕੰਮ ਕਰਕੇ।
ਹੂੰ
ਬਾਕੀ ਇਹ ਤੁਸੀਂ ਨਾ ਉਰੇ ਮੈਂ ਤੁਹਾਨੂੰ ਕੋਈ ਚੀਜ਼ ਵਿਖਾਉਣਾ। ਬੰਦਾ ਜਿਹੜੇ ਗੱਡੀਆਂ ਵਾਲੇ ਹੁੰਦੇ ਇੱਕ ਚੀਜ਼ ਬਦਲ ਦੂ ਦੋ, ਜਿਹਨੂੰ ਨੌਲੇਜ ਆ ਉਹਨੇ ਚੋਰੀ ਫੜ ਲੈਣੀ ਆ।
ਹੂੰ
ਦੇਖਿਓ ਤੁਸੀਂ,
ਮੁੱਠਾ।
ਆ ਬਾਈ ਦੇਖਿਓ ਮਾੜਾ ਜਿਹਾ ਦੇਖਿਓ, ਆਹ ਚੀਜ਼ ਆਉਂਦੀ ਹੁੰਦੀ ਨਵੇਂ ਲੀਵਰ ਤੇ।
ਓਕੇ, ਆ ਉੱਤੇ ਦਾਣੇ ਜੇ ਹੈ।
ਹਾਂ
ਹਾਂ, ਤੇ ਨਹੀਂ ਤਾਂ ਘਸ ਜਾਣੇ ਆ।
ਹਾਂ, ਆਹ ਪੈਡਲ ਦੇਖੀ ਵੀਰੇ, ਆਹ ਰੇਸ ਵਾਲਾ ਪੈਡਲ ਵੇਖੀ, ਉਹ 10 ਮਾਡਲ ਦਾ ਤਿੱਖਾ ਹੋਇਆ ਹੋਊਗਾ।
ਹੂੰ। ਉਹ ਤਾਂ ਹੋਣਾ ਹੀ ਆ ਲੋਹਾ, ਇਹ ਤਾਂ ਕਿਆ ਰਬੜ ਆ।
ਹਾਂ, ਇਹ ਫਿਰ ਚਲੋ ਲੀਵਰ ਵੀ ਆਪਾਂ ਬਦਲਤੇ, ਅਗਲਾ ਕਹੂਗਾ ਲੀਵਰ। ਆਹ ਲੀਵਰ ਦੇਖੀ ਬਈ ਲੈਫਟ ਵਾਲੇ ਦੇ,
ਹੂੰ।
ਲੈਫਟ ਵਾਲੇ ਲੀਵਰ।
ਠੀਕ ਹੈ।
ਹਾਂ, ਇਹ ਤੇ ਜਿਹੜੀ ਉਹ ਕੰਪਨੀ ਦੀ ਆ ਝਰਨਾਹਟ ਜੀ ਹੁੰਦੀ, ਦੇਖਿਓ ਤੁਸੀਂ ਧਿਆਨ ਨਾਲ।
<laughs>
ਫਿਰ ਮੈਂ ਤੈਨੂੰ ਹੋਰ ਆਵਾਜ਼ ਆ ਜਾਣੀ ਆਪਣੇ ਕੈਮਰਾ ਲੱਗਣਾ।
ਹਾਂ।
ਇੱਕ ਮਿੰਟ, ਚੱਲ ਆਪਾਂ ਆਹ ਸਾਰਾ ਕੁਝ ਚੇਂਜ ਕਰਤਾ। ਇੱਧਰ ਗੇਅਰ ਪੈਂਦੇ ਦੀ ਆਵਾਜ਼ ਸੁਣੀ ਬਈ, ਪਤਾ ਲੱਗਦਾ ਨਾ ਨਵਾਂ।
ਕਿੰਨੀ ਕੀਮਤ ਰੱਖੀ ਇਹਦੀ?
ਕੀਮਤ ਐਂ ਦੱਸ ਦਈਏ ਕਿ ਫੋਨ ਤੇ ਦੱਸੀਏ? ਉਹਦੀ ਫੋਰਡ ਦੀ 6 ਲੱਖ ਦੱਸਤੀ ਸੀ।
ਤੂੰ ਦੱਸ ਵੀ ਬਾਅਦ ਦੇ ਵਿੱਚ ਤੈਨੂੰ ਤੰਗੀ ਨਾ ਆਵੇ ਕੋਈ।
ਨਹੀਂ ਨਹੀਂ, ਤੰਗੀ ਨਹੀਂ, ਉਹਦੀ ਫੋਰਡ ਦੀ ਦੱਸੀ ਸੀ ਨਾ ਆਪਾਂ।
ਹਾਂ।
ਮੈਨੂੰ ਮੂੰਹ ਜ਼ਬਾਨੀ ਚੇਤੇ ਆ, ਮੈਂ 5,25,000 ਰੁਪਈਆ ਉਹ ਤੇ ਲਾਇਆ ਤੇ 6 ਲੱਖ ਰੁਪਈਆ ਮੰਗ ਨਹੀਂ ਸਕਦੀ।
ਹਾਂ। ਹਾਂ। ਹਾਂ।
5,25,000 ਰੁਪਈਆ ਲਾਇਆ, ਮੇਰੇ ਕੋਲੇ ਬਿੱਲ ਪਏ ਆ, ਤੇ 6 ਲੱਖ ਰੁਪਈਆ ਮੰਗਿਆ।
ਨਾ, ਸਹੀ ਆ, ਸਹੀ ਆ।
ਤੁਸੀਂ ਦੱਸੋ 75,000 ਰੁਪਈਆ ਵੱਧ ਮੰਗਿਆ, 75 ਚੋਂ 30 ਛੋੜ ਕਰਾਊ, 30 ਬਚਿਆ, ਕੀ ਫਾਇਦਾ?
ਤੇ ਧੱਕੇ ਖਾਦੇ ਜਿਹੜੇ ਬੱਕਰੇ ਉਹਦਾ
ਉਹ ਜਿਹੜੇ ਲੈ ਕੇ 60,000 ਦਾ ਫੋਰਡ ਰੰਗ ਕਰਾਉਣ ਦੇ, ਉਹ ਚੀਜ਼ ਥੋੜ੍ਹੋ ਆ।
ਹਾਂ।
ਆਪਾਂ ਵਾਹੁਣੇ ਆ ਉਹਨੂੰ, ਤੁਹਾਡੇ ਸਾਹਮਣੇ ਵਾਹਿਆ ਸੀਗਾ, ਐ ਥੋੜ੍ਹਾ ਵੀ ਉਹ ਕੱਲਾ ਫੋਟੋ ਖਿਚਾਉਣ ਵਾਲਾ, ਫੋਟੋ ਖਿਚਾਉਣ ਵਾਲਾ ਬਣ ਸਕਦਾ 2-3 ਲੱਖ ਦਾ ਬਣ ਜੂਗਾ, ਕੋਈ ਸ਼ੱਕ ਨਹੀਂ।
ਸਹੀ ਸਹੀ ਹੈ, ਸਹੀ ਹੈ।
ਮੈਂ 1.5 ਲੱਖ ਰੁਪਈਏ ਦਾ ਫੋਰਡ ਤੱਕਿਆ, ਉਹ ਫਾਰਮ ਟਰੈਕ 1.5 ਲੱਖ ਦਾ ਮਿਲ ਜਾਂਦਾ ਚੰਗਾ, ਤੇ 70,000 ਰੁਪਈਆ ਟਾਇਰਾਂ ਤੇ ਲੱਗਾ, ਟਾਇਰਾਂ ਤੇ ਰਿਮਾਂ ਤੇ ਸਿੱਧਾ ਹੀ ਹੈ।
ਹਾਂ। ਅੱਛਾ।
ਤੇ 70,000 ਉਹ 18,000 ਤੇ 15,000 ਦਿੱਤਾ ਫੁੱਟ ਪੈਰਾਂ ਵਾਲੇ ਦਾ ਤੇ ਮਗਰਾੜਾਂ ਦਾ, ਜਿਹੜੇ ਫਾਰਮ ਟਰੈਕ ਦੇ ਮਗਰਾੜ ਲੱਗੇ ਆ।
ਹੂੰ।
15,000 ਡੈਂਟਰ ਨੂੰ ਦਿੱਤਾ, 35,000 ਪਾਵਰ ਸਟੀਅਰਿੰਗ ਦਾ ਦਿੱਤਾ, 1,98,000 ਬਬਲੂ ਕਲਸੀ ਨੂੰ ਦਿੱਤਾ, ਛਤਰੀ ਦਾ, ਵਾਇਰਿੰਗ ਦਾ, ਸਾਰੇ ਕਾਸ ਦਾ ਉਹਦਾ ਬਿੱਲ ਪਿਆ।
ਹੂੰ।
5,25,000 ਰੁਪਈਆ ਬਣਦਾ। ਜੇ ਕੋਈ ਮਾੜੀ ਮੋਟੀ ਮੈਸ ਹੋ ਗਿਆ ਹੋਵੇ ਕਹਿ ਨਹੀਂ ਸਕਦਾ, ਕਾਪੀ ਤੇ ਲਿਖਿਆ ਪਿਆ। ਤੇ 6 ਲੱਖ ਰੁਪਈਆ ਮੰਗਿਆ, ਉਹ ਜਿਹੜਾ ਫੋਰਡ ਰੰਗ ਕਰਕੇ ਕਹਿੰਦਾ ਆਪਾਂ ਆਪਣੀ ਮੇਰੀ ਵੀਡੀਓ ਆਪਣੀ ਸਵਰਾਜ ਵਾਲੀ ਕਿਸੇ ਨੇ ਕੱਟ ਕੇ ਬਣਾਤੀ। ਉਹ ਆਪਾਂ ਸਟਾਰਟਿੰਗ ਤਾਂ ਸਵਰਾਜ ਤੋਂ ਹੀ ਕੀਤੀ ਆ।
ਹਾਂ, ਅੱਛਾ ਰੀਲ।
ਉਹਨਾਂ ਨੇ ਕਹਿਤਾ ਵੀ ਇਹ ਸਵਰਾਜ ਦੇਖੇ ਪਰਖੇ ਵਾਲੀ ਗੱਲ ਤਾਂ ਮੈਂ ਐਂ ਕਹੀ ਸੀ, ਜਿਹੜਾ ਕੁਛ ਜੈਤਾ ਚ ਜਿਹੜੀ ਕੁਆਲਿਟੀ ਉਹ ਜੈਤਾ ਚ, ਜਿਹੜੀ ਮੇਰੇ ਚ ਆ ਮੇਰੇ ਚ, ਜਿਹੜੀ ਤੁਹਾਡੇ ਚ ਤੁਹਾਡੇ ਚ।
ਹਾਂ। ਹਾਂ, ਸਭ ਦੇ ਆਪੋ ਆਪਣਾ।
ਬਾਈ ਸਤਨਾਮ ਦਾ ਤੇ ਮੇਰਾ ਦਿਮਾਗ ਜੇ ਸਾਨੂੰ ਮਾਂ ਪਿਓ ਜਿੰਨੀ ਜੋਗੇ ਸੀ ਉਦੋਂ ਵੱਧ ਕੀਤਾ, ਤੇ ਜੇ ਅਸੀਂ ਉਦੋਂ ਚੰਗੇ ਲੈਵਲ ਤੇ ਹੁੰਦੇ ਹੋ ਸਕਦਾ ਮਾੜੇ ਹੁੰਦੇ, ਤੇ ਹੋ ਸਕਦਾ ਇਦੋਂ ਉੱਤੇ ਹੁੰਦੇ।
ਹਾਂ, ਸਹੀ ਹੈ।
ਬਾਈ 94 95 ਚ ਇਹਨੇ ਆਪਦਾ 6 ਵੋਲਟ ਸਕੂਟਰ 12 ਵੋਲਟ ਕਰਤਾ ਜੀ।
ਹਾਂ।
ਇਹ ਉਹ ਕੋਈ ਇਸ ਗੱਲ ਦਾ ਕੋਈ ਮੈਟਰ ਨਹੀਂ ਰਖਾਉਂਦੇ, ਜਿਹੜੀ ਕੁਆਲਿਟੀ ਇਹ ਚ ਆ ਉਹ ਸਵਰਾਜ ਚ ਹੈ ਨਹੀਂਗੀ। PB 29 8360, PB 29 8360 Swaraj ਆ, ਚੁੱਗਾ ਪਿੰਡ ਆ, ਚੁੱਗਾ ਕਲਾਂ ਮੋਗੇ ਚ, ਉੱਥੇ ਵੇਚਿਆ ਸੀ ਆਪਾਂ 2005 ਜਾਂ 6 ਚ ਜਦੋਂ ਜੌਂਡੀਅਰ ਲਿਆ, ਪੁੱਛ ਲੈਣ।
83
ਤੇ ਜਿੰਨਾ ਆਪਣੇ ਕੋਲੇ ਉਹ ਸਵਰਾਜ ਸਾਫ਼ ਸੀਗਾ, ਜਦੋਂ ਉਹ ਬੰਦੇ ਨੂੰ ਕੱਢ ਕੇ ਅਸੀਂ 2,70,000 ਰੁਪਈਆ ਮੰਗਿਆ ਸੀ ਉਦੋਂ, ਤੇ ਉਹ ਬੰਦੇ ਨੇ 269 ਵੀ ਨਹੀਂ ਕਿਹਾ ਸੀਗਾ, ਉਹਨਾਂ ਨੂੰ ਪੁੱਛ ਸਕਦੇ।
270 ਹੀ ਦਿੱਤਾ ਸੀ ਤੇ 6 ਖੇਸਾਂ ਚ ਲਪੇਟੀ ਵੀ ਸੀ ਸਾਡੀ।
ਅੱਛਾ।
ਤੇ ਉਹ ਸਵਰਾਜ ਇੰਨਾ ਉਹ ਦੋ ਸਵਰਾਜ ਸੀ 97 ਤੇ 98, ਇੱਕ 97 ਮਾਡਲ ਸੀ, ਇੱਕ 98 ਮਾਡਲ ਸੀ। 98 ਉਹ ਸੀਗਾ, ਉਹ ਦੂਜੇ ਗੇਅਰ 'ਚ ਕੋਈ ਕੰਮ ਨਹੀਂ ਕਰਦਾ ਸੀ। ਪਹਿਲਾ ਗੇਅਰ ਉਹਦਾ ਆਮ ਸਵਰਾਜਾਂ ਨਾਲੋਂ ਵੱਡਾ ਸੀ, ਚੌਥਾ ਗੇਅਰ ਥੱਲੇ ਨੂੰ ਪੈਂਦਾ ਸੀ ਉਹਦਾ।
ਲੈਫਟ ਪੰਪ ਬਾਹਰ ਸੀ, ਅਲਟਰਨੇਟਰ ਲੱਗਿਆ ਹੈ।
ਜਦੋਂ ਸਵਰਾਜ ਦਾ ਤੇ ਜੌਂਡੀਅਰ ਦਾ ਅਸੀਂ ਕੰਪੇਅਰ ਕੀਤਾ, ਉਦੋਂ ਦਿਨ ਰਾਤ ਦਾ ਫਰਕ ਸੀ ਹਰ ਇੱਕ ਕੰਮ 'ਚ, ਤੇਲ ਦਾ, ਤੇ ਆਪਾਂ ਤਾਂ ਹੀ ਬਦਲਿਆ।
ਹਾਂ,
ਹੁਣ ਸਵਰਾਜ ਚੰਗਾ, ਕੋਈ ਸ਼ੱਕ ਨਹੀਂ, ਮਾੜਾ ਨਹੀਂਗਾ, ਆਪਾਂ ਉਹਨੂੰ ਐਵੇਂ
ਇਹ ਜਦੋਂ ਦਾ ਮਹਿੰਦਰੇ ਕੋਲੇ ਆਇਆ, ਇਹਨੇ ਕੁਛ ਅੰਦਰੋਂ ਚੇਂਜ ਵੀ ਕੀਤਾ ਕਿ ਉਹੀ ਉਹਨਾਂ ਦਾ ਚੱਲੀ ਆਉਂਦਾ ਫਾਰਮੂਲਾ ਸਵਰਾਜ ਦਾ ਹੀ?
ਬਾਈ ਇਹ ਨਾ ਜਿਹੜੇ ਬੰਦੇ ਮਿੱਟੀ ਦਾ ਕੰਮ ਕਰਦੇ ਆ ਜਾਂ ਜਿਨ੍ਹਾਂ ਕੋਲੇ 4-5 ਟਰੈਕਟਰ ਨਾਲ ਸਵਰਾਜ ਰੱਖਿਆ, ਹੁਣ ਸਭ ਤੋਂ ਘੱਟ ਤੇਲ ਸਵਰਾਜ ਖਾਂਦਾ।
ਹਾਂ, 855।
ਹਾਂ, ਹੁਣ ਮਿੱਟੀ ਤੇ ਇਹਨੂੰ ਨਹੀਂ ਲਾਉਣਾ, ਮਿੱਟੀ ਵਾਲੀ ਟਰਾਲੀ ਤੇ ਇਹਨੂੰ ਲਾਉਣਾ ਹੋਵੇ, ਜੇ ਕੋਈ ਭਰਤ ਤੇ ਚੱਲਦਾ, ਇਹ ਨਹੀਂ ਚੱਲਣਾ ਇਹਨੇ, ਇਹਨੇ ਨਹੀਂ ਚੱਲਣਾ।
ਠੀਕ ਹੈ,
ਇਹਨੇ ਸੀ ਚ ਬੈਕ ਨਹੀਂ ਕਰਨੀ ਤੇ ਬੀ ਚ ਸਲਿੱਪ ਮਾਰੀ ਜਾਣੇ ਜੇ ਟਰਾਲੀ ਬੈਕ ਕਰਨੀ ਹਨਾ। ਇਹ ਐ ਨਹੀਂ ਵੀ ਇਹ ਉਹ ਸਵਰਾਜ ਮਾੜਾ, ਮੈਂ ਤਾਂ ਕਿਹਾ, ਮੈਂ ਇਹ ਕਿਹਾ ਸੀਗਾ ਵੀ ਜਿਹੜਾ ਹਾਲੈਂਡ ਇੰਨਾ ਹੈ ਵੀ ਹਾਲੈਂਡ 'ਚ ਬਾਕੀ ਸਾਰੀਆਂ ਖੂਬੀਆਂ ਇਹਨੂੰ, ਜਿਵੇਂ ਆਪਾਂ ਕਹਿ ਦਈਏ ਜੈਤ ਆਈ ਨੂੰ ਵੀ ਇਹਨੂੰ ਕੱਲੀ ਕਹੀ ਨਹੀਂ ਚਲਾਉਣੀ ਆਉਂਦੀ, ਇਹ ਚ ਸਾਰੀਆਂ ਖੂਬੀਆਂ।
ਹਾਂ
ਇਹ ਜਿਵੇਂ ਅਸੀਂ ਇਹਨੂੰ ਹੁਣ ਤੱਕ ਨਿੰਦਿਆ ਹੀ ਆ ਸਵਰਾਜ ਹਾਲੈਂਡ ਨੂੰ, ਪਾਪਾਂ ਦਾ ਹੀ ਜੌਂਡੀਅਰ ਨਾਲ ਦਾ ਟਰੈਕਟਰ ਹੀ ਹੈ ਨਹੀਂ, ਤੇ ਹੁਣ ਉਹ ਖੜਾ, ਉਹ ਕਹਿੰਦਾ ਮੈਂ ਚਲਾਉਣਾ ਹੀ ਉਹ।
ਠੀਕ ਹੈ,
ਮੇਰੇ ਹਿਸਾਬ ਨਾਲ ਅਸੀਂ 80-85 ਕਿੱਲੇ ਵਾਹੀ ਕਰਦੇ ਆ, 80-85 ਕਿੱਲੇ ਪਾਪੇ ਨਹੀਂ ਬੀਜੇ ਸੁਪਰ ਸੀਡਰ ਨਾਲ। ਤੇ ਜੇ ਜੌਂਡੀਅਰ ਹੁੰਦਾ ਕਦੇ ਨਹੀਂ ਬੀਜਦਾ ਜੀ, ਕਿਉਂਕਿ ਉਹ ਤੁਰਨਾ ਹੀ ਉਹਨੇ ਓਨਾ, ਉਹਨੇ ਦੂਜਾ ਲੈਣਾ ਨਹੀਂ, ਇਹ ਅੱਕ ਜਾਂਦੇ ਫਿਰ।
ਇਹਦੇ ਨਾਲ ਹੀ। ਹਾਂ, ਇਹ ਤਾਂ
ਉਹ ਇਹ ਜਦੋਂ ਉਹਨੂੰ ਇਹਨੂੰ ਸ਼ਾਮ ਜੀ ਹੋ ਗਈ ਵੀ ਪਤਾ ਵੀ ਇਕੱਲਾ ਰਹਿੰਦਾ ਪਿੱਛੇ, ਇਹਨਾਂ ਨੇ ਤੀਜਾ ਚੌਥਾ ਲਾ ਦਬੜੂ ਕੁਸੜੂ ਕਰ ਆਉਣਾ, ਉਹ ਜੌਂਡੀਅਰ ਕਰ ਨਹੀਂ ਦਿੰਦਾ।
<laughs> ਅੱਛਾ।
ਹਰ ਇੱਕ ਚੀਜ਼ ਚ ਸਵਰਾਜ ਆਪਾਂ ਰੱਖੇ, ਸਵਰਾਜ ਹੁਣ ਸਵਰਾਜ ਆ, ਮੈਂ ਤੁਹਾਨੂੰ ਦੱਸਿਆ ਵੀ ਜੇ ਮਿੱਟੀ ਵਾਲੇ ਕੰਮ ਤੇ ਉਹਦੇ ਨਾਲ ਕੋਈ ਚੰਗਾ ਟਰੈਕਟਰ ਹੀ ਹੈ ਨਹੀਂ। ਪਰ ਜੇ ਤੁਸੀਂ ਉਹ ਕਹੋਗੇ ਵੀ ਇਹ ਇਹਦੀਆਂ ਜਿਹੜੀ ਚੀਜ਼ ਇਹਦੇ ਸ਼ੇਪ ਆ, ਜੇ ਇਹਦੀ ਟਰਾਲੀ, ਇਹ ਇੱਕ ਜਵਾਕ ਆਪਾਂ ਐਂ ਚੱਕ ਲਿਆ ਬੁੱਕਲ 'ਚ, ਇੱਕ ਗਧੇੜੀ ਚੱਕ ਲਿਆ, ਇੱਕ ਮੋਢੇ ਲਾਇਆ, ਆਹ ਕੰਮ ਇਹ ਟਰਾਲੀ ਨੂੰ ਗਧੇੜੀ ਚੱਕ ਲੈਂਦਾ, ਐ ਜਮਾਂ ਨੇੜੇ ਆ ਜਾਣੀ ਇਹਦੇ, ਉੱਥੇ ਜਾ ਵੜਨੀ ਆ ਡੈਕਸ਼ਨਾਂ ਪਿੱਛੇ ਕਰਕੇ।
ਹਾਂ,
ਇਹਦੇ ਡੈਕ ਲਾਇਆ ਹੋਵੇ, ਇਹਦੇ ਤਾਂ ਤੋੜ ਦਿੰਦੇ ਆ ਟਰਾਲੇ ਤੇ।
ਜਾਂ ਹੁੱਕ ਲੰਮੀ ਬਣਾਉਂਦੇ ਆ, ਕੁਛ ਵੀ ਕਰਦੇ ਆ। ਦੂਜਿਆਂ ਟਰੈਕਟਰਾਂ ਦੇ ਇਹਦੇ ਟਰਾਲੀ ਇੱਥੇ ਰਹਿੰਦੀ ਆ ਜਮਾਂ, ਜੇ ਮਾੜਾ ਜਿਹਾ ਚੱਕਿਆ ਗਿਆ ਛਤਰੀ ਲੱਗ ਜਾਂਦੀ।
ਤੇ ਦੁਆਬੇ 'ਚ ਤਾਂ ਕਿੱਡੀਆਂ ਕਿੱਡੀਆਂ ਟਰਾਲੀਆਂ ਪਾਈ ਫਿਰਦੇ ਇਹਦੇ ਮਗਰ।
ਇਹਦੇ ਮਗਰਾੜ ਲਾਏ, ਹੁਣ ਤੁਹਾਨੂੰ ਡਰ ਲੱਗਣਾ ਵੀ ਇਹ ਟਰਾਲੀ <laughs> ਪਾ ਦੀ ਟੁੱਟ ਨਾ ਜਾਵੇ। ਇਹਦੀ ਸ਼ੇਪ ਵੇਖਿਓ ਤੁਸੀਂ ਕਿੱਦਾਂ ਦੀ। ਪਰ ਇਹ ਜਿਹੜੇ ਕੰਮ ਲਈ ਇਹਨੂੰ ਮੈਂ ਤੁਹਾਨੂੰ ਦੱਸਿਆ ਇਹ ਮਸ਼ੀਨ ਤੇ ਨਹੀਂ ਕਾਮਯਾਬ ਕਾ, ਬਾਕੀ ਹੋਰ ਕਿਸੇ ਚੀਜ਼ ਨੂੰ ਜਵਾਬ ਨਹੀਂ ਦਿੰਦਾ, ਕਿਸੇ ਵੀ ਚੀਜ਼ ਨੂੰ। ਸਵਰਾਜ 12 ਮਾਡਲ ਸੀ ਜੱਗੂ ਕੋਲੇ, ਬਹੁਤ ਚਲਾਇਆ, ਚੰਗਾ ਟਰੈਕਟਰ ਆ, ਬਹੁਤ ਮਾੜਾ ਨਹੀਂਗਾ, ਪਰ ਥੋੜਾ ਜਿਹਾ ਉਹਦੀ ਇੰਨਾ ਕਾ ਵੀ ਇਹ ਤੁਸੀਂ ਚਲਾ ਕੇ ਆਏ ਰਾਤ ਨੂੰ ਸੌਂ ਜਾਓਗੇ, ਉਹ ਸੁਬਾਹ ਨੂੰ ਟੀ ਟੀ ਕੰਨਾਂ ਤੇ ਹੋਈ ਜਾਣੀ ਆ। ਜਿੰਨਾਂ ਕੋਲੇ ਹੈਗੇ ਉਹਨਾਂ ਨੂੰ ਪਤਾ ਇਸ ਗੱਲ ਦਾ, ਉਹ ਇਸ ਚੀਜ਼ ਤੋਂ ਕੋਈ ਮੁੱਕਰ ਨਹੀਂ ਸਕਦਾਗਾ।
ਠੀਕ ਆ।
ਆਪਾਂ ਇਹ ਨਹੀਂ ਕਹਿੰਦੇ ਕਿ ਹੁਣ ਜਿਹੜਾ ਟਰੈਕਟਰ ਸਵਰਾਜ ਕਿਸੇ ਆਸਤੇ ਰੋਜੀ ਰੋਟੀ ਲੈ ਕੇ ਆਉਂਦਾ, ਮੈਂ ਸਵਰਾਜ ਨੂੰ ਮਾੜਾ ਕਹਿ ਦਿਆਂ, ਅਗਲੇ ਦਾ ਘਰ ਚਲਾਉਂਦਾ ਉਹ। ਆਪਾਂ ਇਹ ਥੋੜਾ ਮਾੜਾ ਕਹਿ ਸਕਦੇ,
ਹਾਂ, ਸਹੀ ਗੱਲ ਆ।
ਸਟੈਂਡ ਕਰਨ ਵਾਲੇ ਸਵਰਾਜ
ਆਪਾਂ ਨੂੰ ਸਵਰਾਜ ਨੇ ਸਟੈਂਡ ਕੀਤਾ।
ਉਹ ਤਾਂ ਅੱਛਾ।
ਇੱਕ ਨਹੀਂ ਸੀ, ਦੋ ਸੀ।
ਹਾਂ, ਪਰ ਹੁਣ ਦਾ ਸਵਰਾਜ ਤੇ ਉਹਨਾਂ ਦਾ ਸਵਰਾਜ ਦਾ ਬਹੁਤ ਫਰਕ ਸੀ।
ਹੂੰ।
ਮੇਰਾ ਤਾਇਆ 99 ਮਾਡਲ ਹਜੇ ਵੀ ਆਪਣੇ ਕੋਲ ਹੈਗਾ, ਜੀ ਤੋਂ ਮੈਂ ਯਾਨੀ ਕਿ ਬਹੁਤ ਡਰਾਈਵਰੀ ਸਿੱਖੀ ਆ। ਮੇਰਾ ਤਾਇਆ ਨੇੜੇ ਤੇੜੇ ਸਾਰੇ ਪਿੰਡਾਂ ਚੋਂ ਟੌਪ ਦਾ ਡਰਾਈਵਰ ਹੋਊਗਾ। ਉਹਨੂੰ ਜੇ ਕਿਤੇ ਐਂ ਮਾੜਾ ਮੋਟਾ, ਪਾਪਾ ਮੇਰਾ ਪੈਲੀ ਐਂ ਵਾਹੁੰਦਾ ਸੀ, ਐਂ ਕਿੱਧਰ ਨੂੰ ਕਿਤੇ ਕਿੱਧਰ ਨੂੰ ਲੈ ਗਿਆ ਨਾ, ਉਹ ਨਹੀਂ ਗੇੜਾ ਰਹਿਲ ਦਾ ਵੱਧ ਆਉਣ ਦਿੰਦਾ ਸੀ।
ਹਾਂ
ਉਹਨੇ ਕਹਿਣਾ ਇਹ ਕੋਈ ਪੈਲੀ ਵਾਹੀ ਆ, ਨਾ ਕੋਈ ਵੱਧ ਗੇੜਾ ਲਾਉਣ ਦੇਣਾ, ਪੂਰੇ ਪੂਰੇ ਮਿੰਟ ਤੋਲ ਕੇ ਦਾਣੇ ਦੱਸ ਦਿੰਦਾ ਸੀ ਕਿੰਨੇ ਪਏ ਕਿੰਨੇ ਵਾਹਣ ਚ। ਤੇ ਉਹ 99 ਮਾਡਲ ਸਵਰਾਜ ਸੀ, ਉਹ ਬਹੁਤ ਵੇਰਾ ਨੱਪੀਆਂ ਬ੍ਰੇਕਾਂ ਤੋਂ ਹੀ ਮੋਗੇ ਲੈ ਜਾਂਦਾ ਸੀ, ਚੌਥਾ ਨਹੀਂ ਲਾਉਂਦਾ ਸੀ ਕਈ ਵਾਰੀ। ਉਹਦਾ ਪਹਿਲਾ ਤੇ ਦੂਜਾ ਬਰਾਬਰ ਆ, ਤੀਜਾ ਤੇ ਚੌਥਾ ਬਰਾਬਰ ਆ। ਬ੍ਰੇਕਾਂ ਵਾਲੀ ਉਹ ਪੱਤੀ ਜੀ ਹੁੰਦੀ ਸੀ, ਹੁਣ ਜੌਂਡੀਅਰ ਆ, ਇਹਨੂੰ ਕਿਵੇਂ ਕੋਈ ਬ੍ਰੇਕਾਂ ਫਸਾ ਕੇ ਲੈ ਜਾਊਗਾ? ਇਹ ਲੀਵਰ ਕੱਢ ਲਿਆ ਤੇ ਬ੍ਰੇਕ ਨਿਕਲ ਗਈ।
ਹਾਂ
ਤੇ ਉਹ ਬਹੁਤ ਵੇਰਾ ਉਹਨੇ ਤਾਏ ਨੇ ਉਵੇਂ ਬ੍ਰੇਕ ਨੱਪੀ ਹੋਣੀ ਕਿਸੇ ਦੀ, ਰਾਤ ਨੂੰ ਖਲਿਆਰਿਆ, ਉਵੇਂ ਉਵੇਂ ਲੈ ਜਾਣਾ, ਤੀਜੇ ਗੇਅਰ 'ਚ ਜਾਣਾ, ਚੌਥਾ ਲਾਉਣਾ ਹੀ ਨਾ ਵੀ ਉਹ ਭੱਜਿਆ ਜਾਂਦਾ ਉਹਨਾਂ ਕੀ, ਚੌਥੇ ਤੀਜੇ 'ਚ ਫਰਕ ਹੀ ਕੋਈ ਨਹੀਂ ਸੀ।
ਹਾਂ
ਐਂ ਆ ਉਵੇਂ ਨਹੀਂ ਉਦੋਂ ਦੇ ਤੇ ਉਦੋਂ ਆਪਾਂ ਇਹਦੇ ਨਾਲ ਫਰਕ ਵੇਖਿਆ ਜਦੋਂ ਇਹ ਲਿਆ 2000 ਮਾਡਲ ਜਿਹੜਾ ਮਸ਼ੀਨ ਤੇ ਆ, ਉਹ
ਹਾਂ। LT।
ਤੂੜੀ ਵਾਲੀ ਮਸ਼ੀਨ ਤੇ ਚਲਾਇਆ, ਇਹ ਅੱਧੋ ਅੱਧੀ ਦਾ ਫਰਕ ਪਾ ਗਿਆ ਉਹਨੂੰ।
ਅੱਛਾ।
ਉਹ ਤੁਸੀਂ ਮੈਂ ਬਾਈ ਰੇਸ਼ਮ ਜਿਉਂਦਾ ਹੈ ਇੱਥੇ ਹੀ ਆ ਆਪਣੇ ਪਿੰਡ 'ਚ ਹੀ, ਉਹਨੂੰ ਪੁੱਛ ਲਿਓ ਤੁਸੀਂ, ਉਹਨੇ 9 ਵਜੇ ਟਰੈਕਟਰ ਜੋੜ ਕੇ 7 ਵਜੇ ਜੋੜ ਕੇ 12 ਵਜੇ ਨੂੰ ਟੈਂਕੀ ਖਵਾ ਦੀ ਸਵਰਾਜ ਨੂੰ, ਇੱਕ ਟੈਂਕੀ ਤੇਲ ਦੀ ਪੂਰੀ।
ਠੀਕ।
12 ਵਜੇ ਨੂੰ ਉਹ ਮੋਢੇ ਤੇ ਸਾਫਾ ਰੱਖ ਕੇ ਤੁਰਿਆ ਆਉਂਦੇ ਵੀ ਹਵਾ ਲੈ ਗਿਆ।
ਹਾਂ,
ਹਾਂ, 8 ਲੀਟਰ ਵੀ ਟਿਕਾ ਜਾਂਦਾ ਸੀ ਉਹ ਟਰਾਲੀ ਦਾ। ਤੇ ਪਰ ਉਹ ਹੁਣ ਵਾਲਾ ਸਵਰਾਜ ਆ, ਹੁਣ ਉਹਦੇ ਨਾਲ ਬਹੁਤ ਫਰਕ ਆ। ਆਪਾਂ ਕਿਸੇ ਨਾਲ ਆਪਣੀ ਕੋਈ ਬਹਿਸ ਬਾਸੀ ਨਹੀਂ, ਆਪਾਂ ਸਾਰੇ ਟਰੈਕਟਰ ਚਲਾਏ ਆ, ਪਰ ਮੈਂ ਇੱਕ ਦਾ ਨਹੀਂ ਆਂਦਾ, ਮੈਂ ਆਣਾ ਵੀ ਇੱਕ ਦੇ ਗਧੇੜੀ ਚੜ ਜਾਓ ਵੀ ਹਾਂ ਵੀ ਉਹੀ ਇਕੱਲਾ ਚੰਗਾ, ਉਹ ਨਹੀਂ, ਸਾਰੀ ਚੀਜ਼ ਚਲਾ ਕੇ ਵਰਤ ਕੇ ਪਤਾ ਲੱਗੂਗਾ।
ਇਹ ਤਾਂ ਹੈਗੀ ਆ ਸਾਰਿਆਂ ਦੇ ਵਿੱਚ ਆਪੋ ਆਪਣੇ ਗੁਣ।
ਆਹ ਟਰੈਕਟਰ ਖੜਾ, ਉਹਦੀ ਸਰਵਿਸ ਕਰਕੇ ਹੁਣੇ ਸੈਲਫ ਮਾਰ ਦਿਓ,
ਠੀਕ ਆ।
ਜੇਬ ਦਾ ਤੇਲ ਪਾਇਆ ਉਹ ਜੇ ਜਾਂ ਕੱਢਿਆ ਉਹ ਜਿਹਾ ਹੀ ਹੋ ਜਾਣਾ। ਇਹਦਾ ਮਹੀਨਾ ਹੋ ਗਿਆ ਸਰਵਿਸ ਹੋਈ ਨੂੰ, ਮੇਰੇ ਹਿਸਾਬ ਨਾਲ 200 ਕਿੱਲਾ ਪੈਲੀ ਦਾ ਪਤਾ, ਇਹ ਤੇਲ ਕਾਲਾ ਹੀ ਨਹੀਂ ਕਰਦਾ।
ਹੂੰ ਹੂੰ।
ਇਹ ਬਾਹਰ ਦਾ ਫਿੱਟੜਾ, ਮੈਨੂੰ ਐਂ ਨਹੀਂ ਪਤਾ, ਮੈਂ ਘੱਟ ਜਾਣਦਾ ਅੰਗਰੇਜ਼ੀ ਥੋੜੀ ਜਿਹੀ।
ਅੱਛਾ। ਠੀਕ ਆ।
ਇਹ ਉਹ ਬਾਈ ਨੂੰ ਦੱਸਿਆ, ਇਹਨੇ ਐਂ ਹੀ ਰਹਿਣਾ ਜਿੰਨਾ ਟਾਈਮ ਰਿਹਾ, ਇਹ ਤੇਲ ਦਾ ਰੰਗ ਕਾਲਾ ਨਹੀਂ ਕਰਦਾ।
ਹਾਂ।
ਬਰਸ਼ੀ ਵਾਲੇ ਦਿਨ ਦਾ ਕੀਤਾ। 23 ਜੂਨ ਨੂੰ ਹੁੰਦੀ ਬਰਸ਼ੀ ਬਈ, ਕਿੰਨੀ ਨੂੰ? ਕਿ 8 ਜੇਠ ਨੂੰ? ਕਿੰਨੀ ਕਿੰਨੀ ਮਈ ਦੀ? 21 ਮਈ, 21 ਮਈ ਦੀ ਸਰਵਿਸ ਕੀਤੀ ਆ, ਉਹ ਬਰਸ਼ੀ ਲਿਖਿਆ ਉਦੋਂ ਜਿੱਦਣ ਸਰਵਿਸ ਕੀਤੀ ਆ।
ਹਾਂ।
ਤੇ ਵੇਖ ਲਓ ਤੁਸੀਂ ਕਿੰਨਾ ਕਿੰਨਾ ਟਾਈਮ ਹੋ ਗਿਆ ਹੋਊਗਾ, ਸਾਰੀ ਪੈਲੀ ਝੋਨੇ ਵਾਲੀ ਇਸੇ ਨੇ ਵਾਹੀ ਆ।
ਹਾਂ ਹਾਂ।
ਇਹਦੀ ਸਟਾਰਟਿੰਗ ਹੀ ਵੱਖਰੀ ਆ।
ਅੱਛਾ।
ਇਹ ਤੁਸੀਂ ਹੋਰ ਟਰੈਕਟਰ ਸਟਾਰਟ ਕਰ, ਮੈਂ ਤੁਹਾਨੂੰ
ਜਿਵੇਂ ਅੱਗੇ ਕਹਿੰਦੇ ਹੁੰਦੇ ਇੱਕ ਚੇਤਕ ਪੂਨੇ ਦਾ ਬਣਿਆ, ਇੱਕ ਰੰਗਾਬਾਦ ਦਾ ਬਣਿਆ ਹੁੰਦਾ ਸੀਗਾ।
ਹਾਂ, ਇਹ ਜਦੋਂ ਤੁਸੀਂ ਟਰਾਲੀ ਕੱਢਣੀ ਆ, ਤੁਸੀਂ ਹੁਣ ਆਵਾਜ਼ ਸੁਣੀ ਸੀ ਰਾਤ ਨੂੰ ਇਹਦੀ?
ਉਹ ਤਾਂ ਹਾਂ।
ਟਰਾਲੀ ਕੱਢ ਕੇ।